ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਅਗਲੇ ਤਿੰਨ ਦਿਨ ਲਗਾਤਾਰ ਮੀਂਹ। ਹਾਂਜੀ, ਪੰਜਾਬ ਦੇ ਵਿੱਚ ਅਨਾਉਂਸਮੈਂਟ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਮੌਸਮ ਦੇ ਵਿਭਾਗ ਵੱਲੋਂ ਲਗਾਤਾਰ ਮੀਂਹ ਦੀ ਅਨਾਉਂਸਮੈਂਟ ਅਲਰਟ ਜਾਰੀ ਹੋ ਚੁੱਕਿਆ ਜੀ। ਲਗਾਤਾਰ ਤਿੰਨ ਦਿਨ ਮੌਸਮ ਦਾ ਮਿਜ਼ਾਜ ਹੈ ਜਿਹੜਾ ਉਹ ਬਦਲਦਾ ਹੋਇਆ ਦਿਖਾਈ ਦੇ ਰਿਹਾ। ਕਿਸਾਨਾਂ ਦੇ ਚਿਹਰੇ ਜਿਹੜੇ ਨੇ ਉਹ ਮੁਰਝਾ ਰਹੇ ਨੇ, ਕਿਉਂਕਿ ਹੁਣ ਜਿਹੜੀ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਇਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਤੇ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਹੜੇ ਇਲਾਕਿਆਂ ਵਿੱਚ ਮੀਂਹ ਹੈ, ਕਿਹੜਾ ਜ਼ਿਲ੍ਹਾ ਜ਼ਿਆਦਾ ਪ੍ਰਭਾਵਿਤ ਹੋਵੇਗਾ, ਕਦੋਂ ਕਦੋਂ ਮੀਂਹ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਕਿਸਾਨਾਂ ਨੂੰ ਕੀ ਪਰਹੇਜ਼ ਰੱਖਣਾ ਪਵੇਗਾ, ਕਿਉਂਕਿ ਕਿਸਾਨ ਵੀ ਸਭ ਤੋਂ ਜ਼ਿਆਦਾ ਤੰਗ ਹੋਣਗੇ ਇਸ ਮੀਂਹ ਦੇ ਰਾਹੀਂ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਤੁਸੀਂ ਦੇਖ ਪਾ ਰਹੇ ਹੋ ਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਐਂਟਰ ਕਰ ਚੁੱਕੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬੱਦਲੀ ਸਿਸਟਮ ਆ ਚੁੱਕੇ ਨੇ ਉੱਤਰੀ ਭਾਰਤ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਪੰਜਾਬ, ਹਰਿਆਣਾ, ਐਮਪੀ, ਰਾਜਸਥਾਨ, ਯੂਪੀ, ਇਹਨਾਂ ਵਿੱਚ ਸਿਸਟਮ ਪਹੁੰਚ ਚੁੱਕਿਆ ਹੈ। ਪੰਜਾਬ ਦੇ ਵਿੱਚ ਗੱਲ ਕਰਾਂਗੇ ਛੱਬੀ ਤਰੀਕ ਤੋਂ ਲੈ ਕੇ ਸਤਾਈ ਅਠਾਈ ਤਰੀਕ ਦੀ, ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਨਵਾਂਸ਼ਹਿਰ, ਇਹ ਜ਼ਿਲ੍ਹੇ ਨੇ ਸਭ ਤੋਂ ਵੱਧ ਜਿਹੜੇ ਪ੍ਰਭਾਵਿਤ ਹੋਣਗੇ ਛੱਬੀ ਤਰੀਕ ਨੂੰ ਮੀਂਹ ਦੇ ਨਾਲ। ਬੂੰਦਾਬਾਂਦੀ, ਕਿਣਮਣ ਕਣੀ ਤੇ ਤੇਜ਼ ਹਵਾਵਾਂ ਦੀ ਖਬਰਾਂ ਸਾਨੂੰ ਅਕਸਰ ਦੇਖਣ ਨੂੰ ਮਿਲਣਗੀਆਂ। ਹਵਾ ਤੇਜ਼ ਚੱਲੇਗੀ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਮਾਝੇ ਤੇ ਦੁਆਬੇ ਦੇ ਵਿੱਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੇਗਾ। ਸੈਂਟਰਲ ਪੰਜਾਬ ਦੇ ਵਿੱਚ ਵੀ ਮੀਂਹ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਦੱਖਣ ਭਾਰਤ ਦੇ ਦੱਖਣ ਪੰਜਾਬ ਦੀ ਗੱਲ ਕੀਤੀ ਜਾਵੇ, ਮਾਲਵਾ ਬੈਲਟ ਦੀ, ਤਾਂ ਅਸਰ ਘੱਟ ਹੈ, ਕੋਈ ਐਡਾ ਅਸਰ ਨਹੀਂ ਹੈ, ਪਰ ਹਾਂ ਕਿਣਮਣ ਕਣੀ ਬੂੰਦਾਬਾਂਦੀ ਜ਼ਰੂਰ ਹੋਵੇਗੀ। ਬੂੰਦਾਬਾਂਦੀ ਕੋਈ ਬਹੁਤ ਜ਼ਿਆਦਾ ਨਹੀਂ ਹੈ, ਕਿਉਂਕਿ ਹਵਾ ਜਿਹੜੀ ਉਹ ਚੱਕਰਵਾਤੀ ਰੂਪ ਦੇ ਵਿੱਚ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਹਵਾ ਚੱਕਰਵਾਤੀ ਰੂਪ ਦੇ ਵਿੱਚ ਚੱਲਣ ਦੇ ਕਾਰਨ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਸਤਾਈ ਤਰੀਕ ਨੂੰ ਥੋੜ੍ਹਾ ਜਿਹਾ ਮੌਸਮ ਜਿਹੜਾ ਉਹ ਜ਼ਿਆਦਾ ਵਿਗੜਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਤਾਈ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਹਵਾਵਾਂ, ਪਹਾੜੀ ਖੇਤਰਾਂ ਤੋਂ ਸਿਸਟਮ ਆਉਣਗੇ, ਜਿਸ ਦੇ ਨਾਲ ਸ਼ਾਮ ਦੇ ਵੇਲੇ ਤੋਂ ਰਾਤ ਭਾਰੀ ਮੀਂਹ ਦੇਖਣ ਨੂੰ ਮਿਲੇਗਾ ਸਤਾਈ ਤਰੀਕ ਨੂੰ। ਤੇ ਇਹ ਸਿਸਟਮ ਜਿਹੜੇ ਨੇ ਇਹ ਲਗਾਤਾਰ ਬਿਲਡ ਹੋ ਰਹੇ ਨੇ, ਜਿਸ ਦੇ ਕਾਰਨ ਆਉਂਦੇ ਦਿਨਾਂ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜਾ ਹੈ ਉਹ ਅਚਾਨਕ ਮਿਜਾਜ ਬਦਲੇਗਾ। ਕਣਕ ਦੀ ਫਸਲ ਦਾ ਨੁਕਸਾਨ ਵੱਡਾ ਹੋ ਸਕਦਾ ਹੈ, ਕਿਉਂਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਬੂੰਦਾਬਾਂਦੀ ਅਤੇ ਤੇਜ਼ ਝੱਖੜ ਝੱਲਣ ਦੇ ਨਾਲ ਨਾਲ ਗੜੇਮਾਰੀ ਦੀ ਵੀ ਉਮੀਦ ਕੀਤੀ ਜਾ ਰਹੀ ਹੈ, ਜੋ ਕਿ ਕਣਕ ਦੀ ਫਸਲ ਦਾ ਨੁਕਸਾਨ ਕਰ ਸਕਦੀ ਹੈ। ਕਿਸਾਨਾਂ ਨੂੰ ਬੇਨਤੀ ਹੈ, ਖਾਦ ਸਪਰੇਅ ਵਗੈਰਾ ਕਰਨੀ ਹੈ ਤਾਂ ਰੁਕ ਜਾਓ, ਨੁਕਸਾਨ ਤੁਹਾਡਾ ਭਾਰੀ ਹੋ ਸਕਦਾ ਹੈ। ਗੱਲ ਕਰਾਂਗੇ ਅਠਾਈ ਤਰੀਕ ਦੇ ਮੌਸਮ ਦੀ। ਅਠਾਈ ਤਰੀਕ ਦਾ ਜਿਹੜਾ ਮੌਸਮ ਹੈ ਸਭ ਤੋਂ ਜ਼ਿਆਦਾ ਵਿਗੜਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੌਸਮੀ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਅਠਾਈ ਤਰੀਕ ਨੂੰ ਉੱਤਰ ਪੱਛਮੀ ਹਵਾ, ਦੱਖਣ ਪੂਰਬੀ ਹਵਾ ਚੱਲੇਗੀ, ਜਿਸ ਦੇ ਨਾਲ ਚੱਕਰਵਾਤੀ ਮਾਹੌਲ ਜਿਹੜਾ ਹੈ ਮੀਂਹ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਮੀਂਹ ਦੇ ਮਾਹੌਲ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿਚਕਾਰ ਤੇਜ਼ ਹਵਾ ਚੱਲੇਗੀ, ਤੇਜ਼ ਹਨੇਰੀ ਚੱਲੇਗੀ ਤੇ ਖਾਸ ਤੌਰ ਤੇ ਪੰਜਾਬ ਦੇ ਪੂਰਬੀ ਇਲਾਕੇ, ਜਿਹੜੇ ਕਿ ਦੁਆਬੇ ਦੇ ਇਲਾਕੇ ਨੇ, ਇਹ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ, ਕਿਉਂਕਿ ਇਹ ਜਿਹੜੇ ਜ਼ਿਲ੍ਹੇ ਨੇ ਇਹ ਪਹਾੜੀ ਖੇਤਰਾਂ ਦੇ ਨਾਲ ਟੱਚ ਕਰਦੇ ਨੇ। ਪਹਾੜੀ ਖੇਤਰਾਂ ਦੇ ਨਾਲ ਟੱਚ ਕਰਨ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਸਭ ਤੋਂ ਵੱਧ ਖਤਰਾ ਜਿਹੜਾ ਮੀਂਹ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰਾਂਗੇ ਤਾਂ ਛੱਬੀ, ਸਤਾਈ ਅਤੇ ਅਠਾਈ ਤਰੀਕ ਤਿੰਨੋਂ ਦਿਨ ਪੰਜਾਬ ਦੇ ਵਿੱਚ ਲਗਾਤਾਰ ਬੂੰਦਾਬਾਂਦੀ, ਕਿਣਮਣ ਕਣੀ, ਝੜੀਨੁਮਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਕਿਸਾਨਾਂ ਨੂੰ ਬੇਨਤੀ ਹੈ ਕਿ ਆਪਣੀ ਕਣਕ ਦੀ ਫਸਲ ਦਾ ਪਰਹੇਜ਼ ਕਰੋ, ਖਾਦ ਵਗੈਰਾ ਲਗਾਉਣ ਤੇ ਪਾਣੀ ਵਗੈਰਾ ਲਗਾਉਣ ਦੀ ਉਮੀਦ ਭੁੱਲ ਜਾਓ, ਕਿਉਂਕਿ ਮੀਂਹ ਬਹੁਤ ਭਾਰੀ ਹੋ ਰਿਹਾ ਹੈ। ਤੇ ਬਾਕੀ ਕੋਈ ਵੀ ਨਵੀਂ ਅਪਡੇਟ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਜਿੱਦਾਂ ਪ੍ਰਾਪਤ ਹੋਣਗੀਆਂ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।